ਉਹ ਸੁੱਖੇ, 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 ਦੇਖੀ, ਉਹ ਤੁਰੀ ਆਉਂਦੀ ਆ ਜਿਹੜੀ ਪ੍ਰੀਤੋਂ ਨਹੀਂ ਲੱਗਦੀ ਨਾ। ਇਹ ਦੱਸ ਕਿੱਧਰ ਨੂੰ ਚੱਲੀ ਆ, ਹੈਂ? ਮੇਰੇ ਸਾਲੇ ਦਾ ਪਾਣੀ ਵੀ ਘਰੇ ਅੰਨਾ ਆਉਂਦਾ, ਇਹ ਮਟਕਾ ਚੱਕ ਕੇ ਕਿੱਧਰ ਨੂੰ ਚੱਲੀ ਹੈ? ਓਏ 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 ਭੰਤਿਆ, ਤੈਨੂੰ ਤਾਂ ਹਰ ਥਾਂ ਪ੍ਰੀਤੋ ਹੀ ਦਿੰਦੀ ਐ, ਮੇਤੋਂ ਛਿੱਤਰ ਨਾ ਖਾ ਲਈ ਤੂੰ ਹੁਣ, ਚੰਗਾ ਹੈਂ? ਨਾਲੇ ਉਹ ਪ੍ਰੀਤੋ ਨਹੀਂ ਹੈਗੀ, ਕੋਈ ਹੋਰ ਆ। ਪਾਣੀ ਨੂੰ ਤਾਂ ਮੇਰਾ ਸਾਲਾ ਐਂ ਕਰਦਾ ਜਿਵੇਂ ਘਰੇ ਭਾਖੜਾ ਡੈਮ ਵਹਿੰਦਾ ਹੁੰਦਾ ਵਾ। ਦੱਸ ਜੇ ਹੁਣ ਪਾਣੀ ਦੱਸ ਹੁਣ ਲਈ ਲੈਣ ਵੀ ਚਲੇ ਜਾਊਗੀ ਖੂਹ ਤੋਂ ਸਿੰਮੋ ਨਾਲ, ਤੈਨੂੰ ਦੱਸ ਕਾਹਦੀ ਦਿੱਕਤ ਆ? ਦਿਮਾਗ ਖਰਾਬ ਆ ਤੇਰਾ, ਛਿੱਤਰ ਪੈਣ ਵਾਲਾ। ਤੂੰ ਭਰਜਾਈ ਨੂੰ ਐ ਨਾ ਕਰਿਆ ਕਰ, ਤੇਰੇ ਲੱਫੜ ਪੈਣਗੇ। ਓ ਵਾਹ ਤੇਰੇ ਭਾਬੀ ਦਿਆ ਦਿਉਰਾ, ਮੈਥੋਂ ਤੂੰ ਵੀ ਨਾ ਵਿੱਚ ਹੀ ਬਣਾ ਕਰਾਈਆਂ ਆਪਦੀ ਭਰਜਾਈ ਨਾਲ। ਮੈਨੂੰ ਪਤਾ ਨਾ ਉਹਦੇ ਲੱਛਣਾਂ ਦਾ। ਤੈਨੂੰ ਤਾਂ ਉਹ ਚਾਰਦੀ ਆ, ਤੂੰ ਚਰ ਜਾਣਾ। ਮੈਨੂੰ ਪਤਾ ਉਹਦਾ ਕਿੰਨੀ ਤੇਜ਼ ਆ ਉਹ, ਲੱਛਣ ਦਾ ਪਤਾ ਮੈਨੂੰ। ਹਾਂ, ਆਪਾਂ ਦੇਖ ਲਾ ਉੱਤੇ ਦੀ ਇੱਕ ਸਟੈਪ ਤੋਂ ਰਹੀਦਾ ਵਾ, ਇੱਕ ਕਦਮ ਅੱਗੇ ਹੀ ਚੱਲੀਦਾ। ਕੁਝ ਕਰਨ ਲੱਗਦੀ ਆ, ਨਾਲ ਹੀ ਮੈਨੂੰ ਪਤਾ ਚੱਲ ਜਾਂਦਾ, ਨਾਲ ਹੀ ਆਪਾਂ ਸ਼ਿਕੰਜਾ ਕੱਸ ਦਈਦਾ ਆਪਾਂ, ਤੈਨੂੰ ਪਤਾ ਯਾਰ।